ਜਲੰਧਰ ਦੇ ਵਿੱਚ ਇਸ ਸੀਜ਼ਨ ਦੀ ਸਭ ਤੋਂ ਸੰਘਣੀ ਧੁੰਦ ਅੱਜ ਪਈ ਹੈ। ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਧੁੰਦ ਪੈਂਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਸ ਦੇ ਨਾਲ ਕਈ ਐਕਸੀਡੈਂਟ ਵੀ ਹੁੰਦੇ ਹੋਏ ਨਜ਼ਰ ਆ ਰਹੇ ਨੇ, ਪਰ ਅੱਜ ਜਲੰਧਰ ਦੇ ਵਿੱਚ ਸਭ ਤੋਂ ਜ਼ਿਆਦਾ ਸੰਘਣੀ ਧੁੰਦ ਪਈ ਹੈ, ਜਿਸ ਕਾਰਨ ਜਲੰਧਰ ਦੇ ਵਿੱਚ ਵੀ ਕਈ ਐਕਸੀਡੈਂਟ ਦੇਖਣ ਨੂੰ ਮਿਲੇ ਨੇ। ਇਹ ਪਹਿਲੀ ਵਾਰ ਨਹੀਂ ਹੋਇਆ ਕਿ ਜਲੰਧਰ ਦੇ ਵਿੱਚ ਅਜਿਹੀ ਸੰਘਣੀ ਧੁੰਦ ਪਈ ਹੈ, ਇਹ ਲਗਾਤਾਰ ਕਈ ਵਾਰੀ ਹੋ ਚੁੱਕਾ ਹੈ ਤੇ ਇਸ ਸੰਘਣੀ ਧੁੰਦ ਦੇ ਕਾਰਨ ਜਲੰਧਰ ਦੇ ਵਿੱਚ ਕਈ ਹਾਦਸੇ ਵੀ ਵਾਪਰਦੇ ਹੋਏ ਨਜ਼ਰ ਆ ਰਹੇ ਨੇ। ਹਾਲ ਹੀ ਦੇ ਵਿੱਚ ਤਿੰਨ ਹਾਦਸੇ ਜਲੰਧਰ ਦੇ ਵਿੱਚ ਵਾਪਰੇ ਨੇ, ਜਿਸ ਦੇ ਵਿੱਚ ਤਿੰਨਾਂ ਹੀ ਗੱਡੀ ਚਾਲਕਾਂ ਨੇ ਆਪਣੀ ਜਾਨ ਗੰਵਾਈ ਹੈ। ਲਗਾਤਾਰ ਟ੍ਰੈਫਿਕ ਪੁਲਿਸ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਨੇ, ਲੋਕਾਂ ਨੂੰ ਇਹ ਦੱਸਿਆ ਵੀ ਜਾ ਰਿਹਾ ਹੈ ਕਿ ਸੰਘਣੀ ਧੁੰਦ ਦੇ ਵਿੱਚ ਗੱਡੀ ਨੂੰ ਹੌਲੀ ਚਲਾਓ, ਪਰ ਕਿਤੇ ਨਾ ਕਿਤੇ ਕੋਈ ਨਾ ਕੋਈ ਇਸ ਵਿੱਚ ਚੂਕ ਖਾ ਜਾਂਦਾ ਹੈ। ਅੱਜ ਜਲੰਧਰ ਦੇ ਵਿੱਚ ਸੰਘਣੀ ਧੁੰਦ ਪਈ ਹੈ, ਜਿਸ ਕਾਰਨ ਜਲੰਧਰ ਦੀ ਸਪੀਡ ਵੀ ਹੌਲੀ ਹੋਈ ਹੈ, ਗੱਡੀਆਂ ਦੀ ਸਪੀਡ ਹੌਲੀ ਹੋਈ ਹੈ। ਸਭ ਤੋਂ ਪਹਿਲਾਂ ਇਹ ਤੁਸੀਂ ਸੰਘਣੀ ਧੁੰਦ ਜ਼ਰੂਰ ਦੇਖੋ, ਮੈਂ ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਜ਼ੂਮ ਕਰਕੇ ਦਿਖਾਵੇ। ਇਹ ਤੁਸੀਂ ਤਸਵੀਰ ਦੇਖੋ ਜਿੱਥੇ ਕਾਫੀ ਸੰਘਣੀ ਧੁੰਦ ਪਈ ਹੈ। ਇਸ ਵਕਤ ਸਮਾਂ ਤਕਰੀਬਨ 8 ਵਜੇ ਦਾ ਕਰੀਬ ਹੈ, ਤਾਂ 8 ਵਜੇ ਹੀ ਜਿਹੜਾ ਹੈ ਉਹ ਕਾਫੀ ਧੁੰਦ ਪਈ ਹੋਈ ਹੈ। ਧੁੰਦ ਦੇ ਕਾਰਨ ਕਾਫੀ ਜਿਹੜਾ ਹੈਗਾ ਹੈ ਉਹ ਸਪੀਡ ਗੱਡੀਆਂ ਦੀ ਜਿਹੜੀ ਹੈ ਉਹ ਸਲੋ ਹੋਈ ਹੈ। ਆਟੋ ਚਾਲਕ ਕਿਉਂਕਿ ਸਵੇਰੇ ਸਵੇਰੇ ਹੀ ਇਹ ਨਿਕਲਦੇ ਨੇ ਆਪਣੇ ਕੰਮਾਂ ਕਾਰਾਂ ਦੇ ਉੱਤੇ, ਲੋਕਾਂ ਨੂੰ ਇੱਕ ਥਾਂ ਤੋਂ ਦੂਸਰੇ ਥਾਂ ਪਹੁੰਚਾਉਣਾ ਹੁੰਦਾ ਹੈ। ਸੰਘਣੀ ਧੁੰਦ ਪਈ ਹੈ, ਉਸ ਦੇ ਨਾਲ ਕਿੰਨਾ ਕੁ ਇਹਨਾਂ ਨੂੰ ਨੁਕਸਾਨ ਹੋ ਰਿਹਾ ਹੈ ਜਾਂ ਫਿਰ ਕਿੰਨਾ ਕੁ ਜਿਹੜਾ ਹੈਗਾ ਇਹਨਾਂ ਨੂੰ ਕੰਮ ਜ਼ਿਆਦਾ ਹੋ ਜਾਂਦਾ ਹੈ, ਉਸ ਬਾਰੇ ਵੀ ਗੱਲਬਾਤ ਕਰਾਂਗੇ। ਅੱਛਾ, ਅੱਜ ਜਲੰਧਰ ਦੀ ਸਭ ਤੋਂ ਸੰਘਣੀ ਧੁੰਦ ਪਈ ਹੈ, ਕਿੰਨਾ ਕੁ ਨੁਕਸਾਨ ਹੋ ਰਿਹਾ ਹੈ ਤੁਹਾਨੂੰ ਜਾਂ ਫਿਰ ਤੁਹਾਨੂੰ ਫਾਇਦਾ ਹੋ ਰਿਹਾ ਜਾਂ ਫਿਰ ਲੋਕ ਆ ਰਹੇ ਨੇ?
बहुत नुकसान हो रहा है सर। हम तो 10 बजे गाड़ी निकाले हैं, 9:30 बजे। अभी तक जो है 1 रुपये का काम नहीं किया हूँ। धुंध से बहुत बड़ा नुकसान हो रहा है। हाँ।
अच्छा, लोग जाना पसंद करते हैं जब धुंध होती है?
नहीं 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 सर, नहीं जाना पसंद करते हैं। धुंध में कोई सवारी निकलती ही नहीं है। हाँ जी।
अच्छा, वैसे आम दिनों में कितनी सवारी आप इस टाइम तक निकाल लेते हो?
इतने टाइम तक हम लोग 400-500 का काम कर लेते हैं सर। आम टाइम में 400 का काम कर लेते हैं, फिर चल जाते हैं, चार्ज में लगा देते हैं गाड़ी। हाँ जी सर, हाँ जी।
ਬਿਲਕੁਲ, ਇਹ ਤੁਸੀਂ ਤਸਵੀਰ ਦੇਖੋ ਜਿੱਥੇ ਆਟੋ ਚਾਲਕਾਂ ਦੀ ਕਾਫੀ ਲਾਈਨ ਲੱਗੀ ਹੋਈ ਹੈ, ਜਿਨ੍ਹਾਂ ਵੱਲੋਂ ਲਗਾਤਾਰ ਸਵੇਰ ਤੋਂ ਹੀ ਜਿਹੜਾ ਹੈ ਉਹ ਸਵਾਰੀਆਂ ਨੂੰ ਢੋਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਪਰ ਕਿਤੇ ਨਾ ਕਿਤੇ ਧੁੰਦ ਦੇ ਦਿਨ ਨੇ, ਇਹਨਾਂ ਧੁੰਦ ਦੇ ਦਿਨਾਂ ਦੇ ਵਿੱਚ ਸਵਾਰੀਆਂ ਵੀ ਘੱਟ ਨਿਕਲਦੀਆਂ ਨੇ ਘਰੋਂ ਬਾਹਰ। ਉਹਨਾਂ ਨੂੰ ਵੀ ਹੁੰਦਾ ਹੈ ਕਿ ਜਦੋਂ ਧੁੱਪ ਨਿਕਲੇ ਉਦੋਂ ਹੀ ਅਸੀਂ ਘਰੋਂ ਬਾਹਰ ਨਿਕਲੀਏ। ਹੋਰ ਵੀ ਨੇ ਆਟੋ ਚਾਲਕ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਵੇਰੇ ਸਵੇਰੇ ਹੀ ਜਿਹੜਾ ਹੈ ਉਹ ਇਸ ਥਾਂ ਤੋਂ ਨਿਕਲ ਪੈਂਦੇ ਨੇ ਜਿਨ੍ਹਾਂ ਵੱਲੋਂ ਕੰਮ ਕੀਤਾ ਜਾਂਦਾ ਹੈ। ਸਵੇਰੇ ਸਵੇਰੇ ਤੁਸੀਂ ਨਿਕਲਦੇ ਹੋ ਕੰਮ ਆਟੋ ਚਲਾਉਣ ਦੇ ਲਈ, ਹੁਣ ਤੱਕ ਕਿੰਨੀਆਂ ਸਵਾਰੀਆਂ ਮਿਲ ਰਹੀਆਂ ਨੇ? ਧੁੰਦ ਦੇ ਕਾਰਨ ਸਵਾਰੀ ਆਉਂਦੀ ਹੈ ਤੁਹਾਡੇ ਕੋਲ ਜ਼ਿਆਦਾ?
ਨਹੀਂ ਨਹੀਂ, ਘੱਟ, ਕੰਮ ਘੱਟ ਹੀ।
ਕੰਮ ਘੱਟ ਹੈ।
ਅੱਛਾ, ਕਿੰਨੇ ਵਜੇ ਤੁਸੀਂ ਆਏ ਹੋ?
ਮੈਂ ਹਲੇ ਹੁਣੇ ਆਇਆ ਹੀ ਹਲੇ।
ਹੁਣੇ ਆਏ ਹੋ ਤੁਸੀਂ। ਇਹ ਲੋਕ ਪਸੰਦ ਕਰਦੇ ਨੇ ਇਸ ਧੁੰਦ, ਕਿਉਂਕਿ ਜਦੋਂ ਧੁੰਦ ਪੈਂਦੀ ਹੈ ਜ਼ਿਆਦਾ ਤਾਂ ਲੋਕ ਆਉਂਦੇ ਨੇ ਜ਼ਿਆਦਾ, ਸਵਾਰੀਆਂ ਆਉਂਦੀਆਂ ਨੇ ਤੁਹਾਡੇ ਕੋਲ ਕਿ ਹਾਂ ਅਸੀਂ ਇਸ ਥਾਂ ਜਾਣਾ ਜ਼ਿਆਦਾ?
ਨਹੀਂ ਆਉਂਦੇ, ਨਹੀਂ।
ਪ੍ਰੈਫਰ ਨਹੀਂ ਕਰਦੇ।
ਆਇਓ।
ਤਾਂ ਬਿਲਕੁਲ ਇਹ ਤਸਵੀਰ ਤੁਸੀਂ ਦੇਖੋ, ਜਿੱਥੇ ਲੋਕ ਵੀ ਕਾਫੀ ਘੱਟ ਪ੍ਰੈਫਰ ਕਰਦੇ ਨੇ। ਲੋਕਾਂ ਵੱਲੋਂ ਵੀ ਜਿਹੜਾ ਹੈ ਉਹ ਸਫ਼ਰ ਆਟੋ ਦੇ ਵਿੱਚ ਜਾਂ ਫਿਰ ਹੋਰ ਦੂਸਰੇ ਸਾਧਨਾਂ ਦੇ ਵਿੱਚ ਜਿਹੜਾ ਹੈ ਉਹ ਘੱਟ ਕੀਤਾ ਜਾਂਦਾ ਹੈ, ਕਿਉਂਕਿ ਜਦੋਂ ਧੁੰਦ ਪੈਂਦੀ ਹੈ ਲੋਕਾਂ ਨੂੰ ਵੀ ਹੁੰਦਾ ਹੈ ਕਿ ਧੁੱਪ ਨਿਕਲੇ, ਉਸ ਤੋਂ ਬਾਅਦ ਹੀ ਅਸੀਂ ਕਿਸੇ ਥਾਂ ਦਾ ਸਫ਼ਰ ਕਰੀਏ। ਜਿਵੇਂ ਦਿਨ ਪ੍ਰਤੀ ਦਿਨ ਐਕਸੀਡੈਂਟ ਵੱਧਦੇ ਜਾ ਰਹੇ ਨੇ, ਉਂਝ ਹੀ ਲੋਕ ਵੀ ਜਿਹੜੇ ਨੇ ਉਹ ਆਪਣੇ ਘਰਾਂ ਦੇ ਵਿੱਚੋਂ ਘੱਟ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਬਿਲਕੁਲ ਇੱਕ ਵਾਰ ਤਸਵੀਰ ਜ਼ਰੂਰ ਤੁਸੀਂ ਦੇਖੋ, ਜਿੱਥੇ ਧੁੰਦ ਦੇ ਕਾਰਨ ਆਵਾਜਾਈ ਦੇ ਵਿੱਚ ਵੀ ਕਾਫੀ ਜਿਹੜੀ ਹੈ ਉਹ ਠੱਲ ਪਈ ਹੈ, ਲੋਕ ਘੱਟ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਪਰ ਇਹ ਤਸਵੀਰ ਜਿਹੜੀ ਹੈ ਉਹ ਜਲੰਧਰ ਦੀ ਤੁਹਾਨੂੰ ਸਾਂਝੀ ਕਰ ਰਹੇ ਹਾਂ, ਜਿੱਥੇ ਲੋਕ ਜਿਹੜੇ ਨੇ ਉਹ ਇਸ ਸੰਘਣੀ ਧੁੰਦ ਦੇ ਵਿੱਚ ਘੱਟ ਨਿਕਲ ਰਹੇ ਨੇ। ਹਾਲਾਂਕਿ ਹੁਣ ਸੂਰਜ ਹੌਲੀ ਹੌਲੀ ਨਿਕਲਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਲੋਕਾਂ ਦੀ ਆਵਾਜਾਈ ਵੀ ਹੌਲੀ ਹੌਲੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar. ਤਾਂ ਇਹ ਬਿਲਕੁਲ ਇਹ ਤਸਵੀਰ ਦੇਖੋ, ਜਿੱਥੇ ਧੁੰਦ ਕਾਫੀ ਜਿਹੜੀ ਹੈਗੀ ਹੈ ਉਹ ਮਾਤਰਾ ਦੇ ਵਿੱਚ ਪਈ ਹੈਗੀ ਹੈ। ਧੁੰਦ ਦੇ ਕਾਰਨ ਲਗਾਤਾਰ ਕਈ ਐਕਸੀਡੈਂਟ ਵੀ ਹੋ ਰਹੇ ਨੇ, ਕਈ ਚੀਜ਼ਾਂ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਰ ਲੋਕ ਆਪਣੇ ਸਵੇਰੇ ਸਵੇਰੇ ਜਿਹੜੇ ਨੇ ਜੋ ਕੰਮ ਕਰਨੇ ਨੇ ਉਹ ਕੰਮਾਂ ਉੱਤੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਇਹ ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਜ਼ਰੂਰ ਜ਼ੂਮ ਕਰਕੇ ਦਿਖਾਵੇ, ਜਿੱਥੇ ਲੋਕਾਂ ਦੇ ਵਿੱਚ, ਕਿਉਂਕਿ 8 ਵਜੇ ਦਾ ਸਮਾਂ ਹੋ ਗਿਆ ਹੈ, ਇਸ 8 ਵਜੇ ਦੇ ਸਮੇਂ ਦੇ ਵਿੱਚ ਲੋਕ ਆਪਣੇ ਆਪਣੇ ਕੰਮਾਂ ਦੇ ਉੱਤੇ ਜਿਹੜੇ ਨੇ ਉਹ ਆਉਂਦੇ ਹੋਏ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਤੁਸੀਂ ਕੈਮਰਾਮੈਨ ਨੂੰ ਜ਼ਰੂਰ ਕਹੂੰਗਾ ਇਹ ਆਟੋ ਚਾਲਕ, ਰਿਕਸ਼ਾ ਚਾਲਕ ਵੀ ਜ਼ਰੂਰ ਦਿਖਾ ਦੇਵੇ, ਕਿਉਂਕਿ ਸਵੇਰੇ ਸਵੇਰੇ ਲੋਕਾਂ ਨੇ ਇੱਕ ਥਾਂ ਤੋਂ ਦੂਸਰੀ ਥਾਂ ਦੇ ਉੱਤੇ ਜਾਣਾ ਹੁੰਦਾ ਹੈ। ਤਾਂ ਸਵੇਰੇ ਸਵੇਰੇ ਹੀ ਜਿਹੜਾ ਹੈ ਉਹ ਆਟੋ ਚਾਲਕ ਹੋ ਗਏ ਜਾਂ ਫਿਰ ਰਿਕਸ਼ਾ ਚਾਲਕ ਹੋ ਗਏ, ਇਹ ਸਾਰੇ ਜਿਹੜੇ ਨੇ ਪਹੁੰਚੇ ਹੋਏ ਨੇ, ਜਿਨ੍ਹਾਂ ਵੱਲੋਂ ਪ੍ਰੋਪਰ ਜਿਹੜੀ ਹੈਗੀ ਹੈ ਉਹ ਤਿਆਰੀ ਵੀ ਕੀਤੀ ਗਈ ਹੈ। ਹਾਲਾਂਕਿ ਟ੍ਰੈਫਿਕ ਜਿਵੇਂ ਪਹਿਲਾਂ ਦਿਨਾਂ ਦੇ ਵਿੱਚ ਚੱਲਦੀ ਸੀਗੀ, ਉਂਝ ਹੀ ਇਹਨਾਂ ਦਿਨਾਂ ਦੇ ਵਿੱਚ ਵੀ ਚੱਲਦੀ ਹੋਈ ਨਜ਼ਰ ਆ ਰਹੀ ਹੈ। ਪਰ ਜੇਕਰ ਮੈਂ ਅੱਜ ਦੇ ਦਿਨ ਦੀ ਗੱਲ ਕਰਾਂ ਤਾਂ ਅੱਜ ਜਲੰਧਰ ਦੇ ਵਿੱਚ ਕਾਫੀ ਸੰਘਣੀ ਧੁੰਦ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਇਹ ਤੁਸੀਂ ਤਸਵੀਰ ਦੇਖੋ ਜਲੰਧਰ ਦੀ, ਜਿੱਥੇ ਤਾਂ ਬਿਲਕੁਲ ਇਹ ਤਸਵੀਰ ਦੇਖੋ, ਜਿੱਥੇ ਧੁੰਦ ਕਾਫੀ ਹੈ, ਆਵਾਜਾਈ ਰੋਜ਼ ਦੀ ਤਰ੍ਹਾਂ ਇਸ ਵਾਰ ਵੀ ਆਵਾਜਾਈ ਜਿਹੜੀ ਹੈ ਉਹ ਲਗਾਤਾਰ ਚੱਲਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਸੂਰਜ ਵੀ ਨਿਕਲ ਆਇਆ ਹੈ, ਪਰ ਜੋ ਧੁੰਦ ਹੈ ਉਹ ਹਾਲੇ ਵੀ ਬਰਕਰਾਰ ਹੈ। ਤਕਰੀਬਨ 11 ਵਜੇ ਦੇ ਕਰੀਬ ਕਰੀਬ ਸ਼ਾਇਦ ਇਹ ਧੁੰਦ ਜਿਹੜੀ ਹੈ ਉਹ ਘਟੇਗੀ। ਜੋ ਗਾਈਡਲਾਈਨਸ ਨੇ ਜਾਂ ਫਿਰ ਜੋ ਵੈਦਰ ਰਿਪੋਰਟਸ ਦੇ ਵਿੱਚ ਸਾਰਾ ਕੁਝ ਨਿਕਲ ਕੇ ਆਇਆ ਹੈ, ਉਸ ਦੇ ਮੁਤਾਬਿਕ ਇਹ ਜਿਹੜੀ ਧੁੰਦ ਹੈ ਉਹ 11 ਵਜੇ ਦੇ ਕਰੀਬ ਕਰੀਬ ਹਟੇਗੀ। ਪਰ ਉਸ ਤੋਂ ਪਹਿਲਾਂ ਤੁਸੀਂ ਇਹ ਤਸਵੀਰ ਜ਼ਰੂਰ ਦੇਖੋ, ਜਿੱਥੇ ਜਲੰਧਰ ਦੇ ਵਿੱਚ ਕਾਫੀ ਸੰਘਣੀ ਧੁੰਦ ਪਈ ਹੈ। ਇਹ ਜਲੰਧਰ ਦੀ ਪਹਿਲੀ ਸੰਘਣੀ ਧੁੰਦ ਹੈ। ਇਸ ਤੋਂ ਪਹਿਲਾਂ ਵੀ ਕਾਫੀ ਧੁੰਦਾਂ ਪੈ ਚੁੱਕੀਆਂ ਨੇ, ਪਰ ਇਸ ਦੇ ਵਿੱਚ ਇੰਨੀ ਸੰਘਣੀ ਧੁੰਦ ਜਿਹੜੀ ਹੈ ਉਹ ਦੇਖਣ ਨੂੰ ਨਹੀਂ ਮਿਲੀ ਸੀਗੀ, ਜਿੰਨੀ ਇਸ ਵਾਰ ਜਲੰਧਰ ਦੇ ਵਿੱਚ ਦੇਖਣ ਨੂੰ ਮਿਲੀ ਹੈ। ਲੋਕ ਵੀ ਜਿਹੜੇ ਨੇ ਉਹ ਤਿਆਰ ਬਰ ਤਿਆਰ ਹੋ ਕੇ ਘਰੋਂ ਨਿਕਲ ਰਹੇ ਨੇ, ਕਿਉਂਕਿ ਇਸ ਧੁੰਦ ਕਾਰਨ ਕਾਫੀ ਐਕਸੀਡੈਂਟ ਜਿਹੜੇ ਨੇ ਉਹ ਦੇਖਣ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਜਲੰਧਰ ਤੋਂ ਸਾਂਝੀਆਂ ਕੀਤੀਆਂ ਨੇ, ਜਿਸ ਜਗ੍ਹਾ ਦੇ ਉੱਤੇ ਕਾਫੀ ਸੰਘਣੀ ਧੁੰਦ ਪਈ ਹੈ। 25 ਦਸੰਬਰ ਦੀ ਰਾਤ ਹਾਲੇ ਗਈ ਹੈ, ਉਸ ਤੋਂ ਪਹਿਲਾਂ ਹੀ ਜਿਹੜੀ ਹੈ ਉਹ ਧੁੰਦ ਨੇ ਆਪਣਾ ਜਲਵਾ ਜਿਹੜਾ ਹੈ ਲੋਕਾਂ ਨੂੰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਇੱਕ ਵਾਰ ਦੁਬਾਰਾ ਤੋਂ ਜ਼ਰੂਰ ਤੁਸੀਂ ਤਸਵੀਰ ਦੇਖੋ, ਜਿੱਥੇ ਧੁੰਦ ਦੇ ਕਾਰਨ ਜਿਹੜੀ ਹੈ ਉਹ ਆਵਾਜਾਈ ਦੇ ਵਿੱਚ ਵੀ ਕਾਫੀ ਜਿਹੜੀ ਹੈ ਉਹ ਘਟਾਵਟ ਹੋਈ ਹੈ, ਪਰ ਕਿਤੇ ਨਾ ਕਿਤੇ ਲੋਕਾਂ ਨੇ ਆਪਣੇ ਕੰਮਾਂ ਤੇ, ਲੋਕਾਂ ਨੇ ਆਪਣੇ ਦਿਨ ਚਰਿਆ ਦੇ ਵਿੱਚ ਜਿਹੜੀ ਹੈ ਉਹ ਘਾਟ ਨਹੀਂ ਕੀਤੀ ਹੈ। ਲੋਕ ਆਪਣੇ ਦਿਨਚਰਿਆ ਨੂੰ ਜਿਹੜਾ ਹੈਗਾ ਹੈ, ਜਿਵੇਂ ਪਹਿਲਾਂ ਨਿਕਲਦੇ ਸੀਗੇ ਕੰਮ ਦੇ ਉੱਤੇ, ਜਿਵੇਂ ਪਹਿਲਾਂ ਆਪਣੇ ਹਰੇਕ ਥਾਂ ਦੇ ਉੱਤੇ ਜਾਂਦੇ ਸੀ, ਉਂਝ ਹੀ ਲੋਕ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਖਾਸ ਜ਼ਰੂਰ ਦੇਖੋ, ਜਿੱਥੇ ਜਲੰਧਰ ਦੇ ਵਿੱਚ ਜਿਹੜਾ ਹੈਗਾ ਹੈ ਉਹ ਧੁੰਦ ਪਈ ਹੈ। ਤਾਂ ਇਹ ਤਸਵੀਰ ਤੁਹਾਨੂੰ ਜਲੰਧਰ ਤੋਂ ਸਾਂਝੀ ਕੀਤੀ ਹੈ, ਜਿੱਥੇ ਸੰਘਣੀ ਧੁੰਦ ਪੈਣ ਦੇ ਕਾਰਨ ਆਵਾਜਾਈ ਨੂੰ ਵੀ ਠੱਲ ਪਈ ਹੈ, ਲੋਕ ਘੱਟ ਨਿਕਲ ਰਹੇ ਨੇ, ਪਰ ਕਿਤੇ ਨਾ ਕਿਤੇ ਇਹ ਸੰਘਣੀ ਧੁੰਦ ਲੋਕਾਂ ਦੀ ਸਪੀਡ ਨੂੰ ਹੌਲੀ ਕਰਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.